ਸਤਿ ਸ੍ਰੀ ਅਕਾਲ ਜੀ। ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਹੈ, ਉਹ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਜੀ ਤੇ ਘੰਟੀ ਦੇ ਬਟਨ ਨੂੰ ਜ਼ਰੂਰ ਦਬਾ ਦਿਓ। ਅੱਜ ਅਸੀਂ ਲੈ ਕੇ ਆਏ ਚਾਰ ਟਰਾਲੀਆਂ ਦੀਆਂ ਐਡਾਂ। ਪਹਿਲੀ ਹੈ ਜੀ ਡੈਂਪਰ ਟਰਾਲੀ 11 ਬਾਏ 6 ਇੰਚ 6, ਮਾਡਲ 2016 ਜੀ। ਰੇਟ ਮੰਗੇ ਕਿਸਾਨ ਵੀਰ ਨੇ 1,15,000। ਕਿਸਾਨ ਵੀਰ ਦਾ ਨੰਬਰ ਹੈ ਜੀ 9501089298, 9501089298। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਖਰੀਦ ਸਕਦੇ ਹੋ। ਦੂਜਾ ਟਰਾਲਾ ਵਿਕਾਊ, ਦੋ ਟਰਾਲੇ ਵਿਕਾਊ ਨੇ ਜੀ। ਏਰੀਆ ਝਿੜੀ, ਪਿੰਡ ਸਰਸਾ, ਹਰਿਆਣਾ। ਨੀਲਾ ਟਰਾਲਾ 2014 ਮਾਡਲ ਹੈ ਜੀ। ਸਾਈਜ਼ ਹੈ ਜੀ 11 ਬਾਏ 7, ਟਾਇਰ ਪਏ ਹੈ ਜੀ 40 ਪੈਸੇ। ਰੇਟ ਮੰਗੇ ਕਿਸਾਨ ਵੀਰ ਨੇ 1,30,000। ਦੋ ਟਰਾਲੇ ਵਿਕਾਊ ਹੋਏ ਨੇ ਜੀ। ਏਰੀਆ ਵੀਰ ਦਾ ਝਿੜੀ, ਪਿੰਡ ਸਰਸਾ, ਹਰਿਆਣਾ। ਨੀਲਾ ਟਰਾਲਾ 2014 ਮਾਡਲ ਹੈ ਜੀ। ਸਾਈਜ਼ ਪਿਆ 11 ਬਾਏ 7 ਹੈ ਜੀ। ਟਾਇਰ ਪਏ ਹੈ ਜੀ 40 ਪੈਸੇ। ਰੇਟ ਮੰਗੇ ਕਿਸਾਨ ਵੀਰ ਨੇ 1,30,000। ਕਿਸਾਨ ਵੀਰ ਦਾ ਨੰਬਰ ਹੈ ਜੀ 96714 71648, 96714 71648। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲਾ ਖਰੀਦ ਸਕਦੇ ਹੋ ਜੀ। ਜੇ ਤੁਸੀਂ ਆਪਣੇ ਸੰਦਾਂ ਦੀ ਐਡ ਕਰਾਉਣੀ ਹੈ ਤਾਂ ਵੀਡੀਓ ਬਣਾ ਕੇ ਭੇਜਿਆ ਕਰੋ ਤੇ ਵਿੱਚ ਆਪਣਾ ਨੰਬਰ ਕਾਪੀ ਤੇ ਲਿਖ ਕੇ ਦਿਖਾਇਆ ਕਰੋ ਜੀ, ਤਾਂ ਜੋ ਅਸੀਂ ਤੁਹਾਡੀ ਐਡ ਸਿੱਧੀ ਲਾ ਸਕੀਏ। ਹੁਣ ਗੱਲ ਕਰਦੇ ਆਪਾਂ ਦੂਜਾ ਟਰਾਲਾ, ਸਾਈਜ਼ 11 ਬਾਏ 7 ਹੈ ਜੀ, ਮਾਡਲ 2015 ਜੀ। ਟਾਇਰ 40 ਪੈਸੇ ਪਏ ਹੈ। ਰੇਟ ਮੰਗੇ ਕਿਸਾਨ ਵੀਰ ਨੇ ਜੀ 75,000। ਦੂਜਾ ਟਰਾਲਾ ਸਾਈਜ਼ 11 ਬਾਏ 7, ਮਾਡਲ 2015 ਜੀ, ਟਾਇਰ 40 ਪੈਸੇ ਪਏ ਹੈ। ਰੇਟ ਮੰਗਿਆ ਕਿਸਾਨ ਵੀਰ ਨੇ 75,000। ਕਿਸਾਨ ਵੀਰ ਦਾ ਨੰਬਰ ਹੈ ਜੀ 96714 71648, 96714 71648। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲਾ ਖਰੀਦ ਸਕਦੇ ਹੋ ਜੀ। ਅਸੀਂ ਪਹਿਲਾਂ ਟਰਾਲੀਆਂ ਦੀ ਐਡ ਲਾਈ ਸੀ ਜੀ, ਜਿਸ ਵਿੱਚ ਵੀਰ ਨੇ ਨੰਬਰ ਗਲਤ ਦੱਸਤਾ ਸੀ ਤੇ ਉਹ ਨੰਬਰ ਕਿਤੇ ਹੋਰ ਮਿਲਦਾ ਸੀ, ਉਹ ਨੰਬਰ ਕਿਤੇ ਹੋਰ ਮਿਲ ਰਿਹਾ ਸੀ। ਉਹਨਾਂ ਨੇ ਸਾਨੂੰ ਫੋਨ ਕਰਕੇ ਕਿਹਾ ਕਿ ਤੁਸੀਂ ਨੰਬਰ ਗਲਤ ਦੇ ਦਿੱਤਾ ਹੈ, ਇਸ ਕਰਕੇ ਵੀਡੀਓ ਬਣਾ ਕੇ ਭੇਜਿਆ ਕਰੋ, ਕਾਪੀ ਤੇ ਆਪਣਾ ਨੰਬਰ ਲਿਖ ਕੇ ਵੀਡੀਓ 'ਚ ਦਿਖਾਇਆ ਕਰੋ ਜੀ।
ਜੇ ਤੁਸੀਂ ਐਡ ਕਰਵਾਉਣੀ ਹੈ ਤਾਂ ਸਾਡਾ ਨੰਬਰ ਜਮਾਂ ਥੱਲੇ ਵੀਡੀਓ ਦੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ, ਉਸ ਨੰਬਰ ਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। 17 ਫੁੱਟੀ ਟਰਾਲੀ, ਉਹ 17 ਕੁਆਂਟਲ ਦੀ ਟਰਾਲੀ ਹੈ। ਰੇਟ ਮੰਗੇ ਕਿਸਾਨ ਵੀਰ ਨੇ 56,000। ਏਰੀਆ ਜੀ ਲੰਬੀ। 17 ਕੁਆਂਟਲ ਦੀ ਟਰਾਲੀ ਹੈ। ਰੇਟ ਮੰਗਿਆ ਕਿਸਾਨ ਵੀਰ ਨੇ 56,000। ਏਰੀਆ ਵੀਰ ਦਾ ਜੀ ਲੰਬੀ। ਕਿਸਾਨ ਵੀਰ ਦਾ ਨੰਬਰ ਹੈ ਜੀ 6284085602, 6284085602। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਖਰੀਦ ਸਕਦੇ ਹੋ। ਬਿਨਾਂ ਚੈੱਕ ਵਾਲੀ ਵਧੀਆ ਹਾਲਤ ਦੀ ਟਰਾਲੀ ਹੈ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਜੀ। ਵੱਧ ਤੋਂ ਵੱਧ WhatsApp ਗਰੁੱਪਾਂ 'ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਕਿਸਾਨ ਵੀ ਫਾਇਦਾ ਚੁੱਕ ਸਕਣ ਤੇ ਸੰਦ ਖਰੀਦ ਸਕਣ। ਜਿਹੜੇ ਵੀਰ ਸਾਡੇ ਚੈਨਲ ਦੇ ਨਾਲ ਜੁੜ ਰਹੇ ਹੈ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਸਾਡੇ ਚੈਨਲ ਦੇ ਨਾਲ ਬਣੇ ਰਿਹਾ ਕਰੋ ਤੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਬੈਠੇ ਹਾਂ। ਚੌਥੀ ਗੱਲ ਕਰੀਏ ਵੀ ਟਰਾਲੀ 12 ਬਾਏ 16, 12 ਬਾਏ 6, ਮਾਡਲ 2012, ਰੇਟ ਮੰਗੇ ਜੀ 60,000। ਟਰਾਲੀ 12 ਬਾਏ 6, ਮਾਡਲ 2012, ਰੇਟ ਮੰਗੇ ਜੀ 60,000। ਏਰੀਆ ਵੀਰ ਦਾ ਫਗਵਾੜਾ। ਨੰਬਰ ਹੈ ਜੀ ਵੀਰ ਦਾ 9872535833। ਟਾਇਰ ਪਏ ਸੀ 40 ਪੈਸੇ, ਬਿਲਕੁਲ ਸਾਫ਼ ਟਰਾਲੀ ਹੈ। ਕਿਸਾਨ ਵੀਰ ਦਾ ਨੰਬਰ 9872535833। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਖਰੀਦ ਸਕਦੇ ਹੋ ਜੀ। ਜੇ ਤੁਸੀਂ ਆਪਣੇ ਕਿਸੇ ਵੀ ਤਰ੍ਹਾਂ ਦੇ ਸੰਦਾਂ ਦੀ ਐਡ ਕਰਵਾਉਣੀ ਹੈ ਤਾਂ ਸਾਡਾ ਨੰਬਰ ਵੀਡੀਓ ਦੇ ਥੱਲੇ ਖੱਟੇ ਅਕਸ਼ਰਾਂ 'ਚ ਸ਼ੋਅ ਹੋ ਰਿਹਾ, ਉਸ ਨੰਬਰ ਤੇ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਤੇ ਆਪਣਾ ਨੰਬਰ ਕਾਪੀ ਤੇ ਲਿਖ ਕੇ ਜ਼ਰੂਰ ਦਿਖਾਇਆ ਕਰੋ ਜੀ, ਤਾਂ ਕਿ ਅਸੀਂ ਸਿੱਧੀ ਤੁਹਾਡੀ ਐਡ ਲਾ ਸਕੀਏ। ਧੰਨਵਾਦ।